ਅੱਜ ਕੀ ਸਮਾਗਮ ਕਰਵਾਇਆ ਗਿਆ?
ਅੱਜ ਸਮਾਗਮ ਦੀ ਅ, ਅ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅਸੀਂ ਅਖੰਡ ਪਾਠ ਸਾਹਿਬ ਦਾ ਭੋਗ ਕਰਾਇਆ ਗਿਆ, ਲੰਗਰ ਲੱਗਿਆ, ਢਾਡੀ ਜਥੇ ਆਏ ਸੀ, ਕੀਰਤਨ ਦਰਬਾਰ ਹੋਇਆ ਔਰ ਬਹੁਤ ਸਾਰੇ ਹਜ਼ਾਰਾਂ ਲੋਕ ਪਿੰਡਾਂ ਚੋਂ, ਅਲੱਗ-ਅਲੱਗ ਪਿੰਡਾਂ ਚੋਂ ਇੱਥੇ ਵਿਰਾਜਮਾਨ ਹੋਏ, ਪਹੁੰਚੇ, ਕਥਾਵਾਰ ਹੋਈਆਂ ਔਰ ਬੱਚੇ ਸਕੂਲਾਂ ਦੇ ਆਏ ਤੇ ਸਾਰਿਆਂ ਨੇ ਜਿਹੜੇ ਸਾਡੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਅਜੀਤ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਔਰ ਮਾਤਾ ਗੁਜਰ ਕੌਰ ਜੀ, ਉਹਨਾਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ ਬੇਮਿਸਾਲ, ਜਿਹੜੀਆਂ ਕੌਮ ਵਾਸਤੇ ਹੋਈਆਂ ਨੇ, ਉਹਨਾਂ ਨੂੰ ਤਰੋਤਾਜ਼ਾ ਕੀਤਾ। ਉਹਨਾਂ ਦੇ ਇਤਿਹਾਸ ਦੇ ਜਿਹੜੇ ਪੰਨੇ ਨੇ, ਉਹਨਾਂ ਨੂੰ ਦੁਬਾਰਾ ਸਾਰਿਆਂ ਨੇ ਫਰੋਲਿਆ ਔਰ ਅੱਜ ਇੱਕ ਸੁਨੇਹਾ ਜਾਂਦਾ ਹੈਗਾ ਹਿੰਦੁਸਤਾਨ ਦੇ ਤਮਾਮ ਲੋਕਾਂ ਨੂੰ, ਖਾਸ ਤੌਰ ਤੇ ਪੰਜਾਬੀਆਂ ਵਾਸਤੇ ਵੀ ਇਹ ਗੱਲ ਕਰ ਰਹੇ ਹਾਂ ਕਿ ਆਪਸ ਦਾ ਭਾਈਚਾਰਾ, ਮਾਨਵਤਾ, ਇਦੋਂ ਉੱਤੇ ਕੋਈ ਚੀਜ਼ ਨਹੀਂ, ਜਿਹੜੀ ਕਿ ਸਾਨੂੰ ਪਹਿਲੇ ਪਾਤਸ਼ਾਹੀ ਜਗਤ ਬਾਬਾ ਗੁਰੂ ਨਾਨਕ ਦੇਵ ਤੋਂ ਲੈ ਕੇ ਤੇ ਦਸਮ ਪਾਤਸ਼ਾਹੀ ਤੇ ਔਰ ਉਹਨਾਂ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਤੱਕ ਇਹ ਗੱਲਾਂ ਹੁੰਦੀਆਂ ਆਈਆਂ। ਸਾਡੇ ਨੌਜਵਾਨ ਬੱਚੇ ਨੇ, ਅੱਜ ਦੇਖਿਆ ਤੁਸੀਂ ਸਕੂਲ ਦੀ ਕਿੰਨੀ ਅਹ, ਬੱਚੇ ਆਏ ਨੇ, ਸੈਂਕੜਿਆਂ ਦੀ ਤਾਦਾਦ ਚ ਆਏ ਨੇ। ਜਦ ਤੱਕ ਉਹਨਾਂ ਨੂੰ ਇਹੋ ਜਿਹੀਆਂ ਜਿਹੜੀਆਂ ਬੇਮਿਸਾਲ ਜਿਹੜੀਆਂ ਸ਼ਹਾਦਤ ਦੀਆਂ, ਔਰ ਅੱਜ ਇਹ ਸ਼ਹਾਦਤਾਂ ਕਿਉਂ ਹੋਈਆਂ? ਕੌਮ ਦੀ ਖਾਤਰ, ਵਤਨ ਦੀ ਖਾਤਰ, ਨਾ ਕਿ ਕਿਸੇ ਪਾਰਟਿਕੂਲਰ ਜ਼ਾਤ ਪਾਤ ਦੀ ਵਜ੍ਹਾ ਕਰਕੇ, ਕਿਉਂਕਿ ਸਾਡੇ ਧਰਮ ਦੇ ਵਿੱਚ ਜ਼ਾਤ ਪਾਤ ਦੀ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਸਾਡੇ ਵਾਸਤੇ ਸਾਰੇ ਹੀ ਸਾਹਿਬਾਨ ਨੇ। ਤੇ ਗੁਰੂ ਸਾਹਿਬ ਨੇ ਵੀ ਇਹ ਗੱਲ ਕੀਤੀ ਸੀ ਕਿ ਤੇ ਜਿਹੜੀ ਮੁਗਲਾਂ ਨਾਲ ਲੜਾਈ ਸੀਗੀ, ਉਹ ਇਹ ਨਹੀਂ ਸੀ ਵੀ ਕੋਈ ਵੀ ਉਹ ਕੋਈ ਮੁਸਲਮਾਨਾਂ ਨਾਲ ਸਾਡੀ ਲੜਾਈ ਸੀ ਜਾਂ ਕਿਸੇ ਹੋਰ ਪਾਰਟਿਕੂਲਰ ਕੌਮ ਦੇ ਨਾਲ ਲੜਾਈ ਸੀ। ਸਾਡੀ ਲੜਾਈ ਸੀ ਗੁਰੂ ਸਾਹਿਬ ਦੀ ਉਦੋਂ ਜ਼ੁਲਮ ਔਰ ਜ਼ੁਲਮਕਾਰ ਜਿਹੜੇ ਸੀ।
ਸਾਰੇ ਪੰਜਾਬੀ ਔਰ ਪੂਰਾ ਹਿੰਦੁਸਤਾਨ ਔਰ ਪੂਰਾ ਵਿਸ਼ਵ ਜਿਹੜਾ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਹਾੜੇ ਜਿਹੜੇ ਹੈ ਉਹ ਮਨਾ ਰਿਹਾ ਹੈ। ਔਰ ਪੰਜਾਬ ਦੇ ਅੰਦਰ ਇਹ ਹਫਤਾ ਪੂਰਾ ਅਲੱਗ ਤਰੀਕੇ ਨਾਲ ਮਨਾਇਆ ਜਾਂਦਾ, ਕਿਉਂਕਿ ਹਰ ਪੰਜਾਬੀ ਜਿਹੜਾ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਾ ਹੈ ਔਰ ਉਹਨਾਂ ਦੇ ਪ੍ਰਤੀ ਪੂਰਾ ਦੇਸ਼ ਵੀ ਜਿਹੜਾ ਹੈ ਮਾਣ ਮਹਿਸੂਸ ਕਰਦਾ ਹੈ ਕਿ ਜਿਸ ਪ੍ਰਕਾਰ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਆਪਣੇ ਧਰਮ ਤੋਂ ਡਿੱਗੇ ਨਹੀਂ। ਕਈ ਤਰ੍ਹਾਂ ਦੇ ਲਾਲਚ ਮਿਲੇ, ਕਈ ਤਰ੍ਹਾਂ ਦਾ ਪ੍ਰਲੋਭਨ ਸੀ। ਜ਼ੁਲਮ ਦੇ ਖਿਲਾਫ, ਜ਼ਬਰ ਦੇ ਖਿਲਾਫ ਇਸ ਤਰੀਕੇ ਦੇ ਬਲੀਦਾਨ ਮੈਨੂੰ ਲੱਗਦਾ ਦੁਨੀਆ ਦੇ ਇਤਿਹਾਸ 'ਚ ਕਿਤੇ ਨਹੀਂ ਹੈ। ਔਰ ਵਿਸ਼ੇਸ਼ ਕਰਕੇ ਪੰਜਾਬ ਔਰ ਪੰਜਾਬੀਆਂ ਲਈ ਉਹ ਇਹ ਜਿਹੜੇ ਦਿਨ ਨੇ, ਇਕੱਲੇ ਉਹਨਾਂ ਨੂੰ ਯਾਦ ਕਰਨ ਦੇ ਨਹੀਂ ਹੈ, ਉਹਨਾਂ ਦੇ ਇਤਿਹਾਸ ਤੋਂ ਸਹੀ ਮਾਇਨੇ ਤੋਂ ਜਾਣੂ ਆਪਣੀ ਪੀੜ੍ਹੀ ਨੂੰ ਕਰਾਉਣ ਦੇ ਦਿਨ ਨੇ ਕਿ ਉਹ ਜਿਹੜਾ ਬਲੀਦਾਨ ਹੋਏ ਨੇ, ਕਿਉਂ ਹੋਏ ਨੇ, ਕਿਹਦੇ ਲਈ ਹੋਏ ਨੇ। ਔਰ ਅਗਰ ਮੈਨੂੰ ਲੱਗਦਾ ਹੈ ਸਮਾਜ ਦੇ ਅੰਦਰ ਗੁਰੂ ਪੁੱਤਰਾਂ ਦੇ ਬਲੀਦਾਨ ਨੂੰ ਪੜ੍ਹਾਤਾ ਜਾਏ ਘਰ ਘਰ, ਤੇ ਪੰਜਾਬ ਦੇ ਅੰਦਰ ਅਮਨ, ਸ਼ਾਂਤੀ ਔਰ ਭਾਈਚਾਰੇ ਨੂੰ ਬਹੁਤ ਜ਼ਿਆਦਾ ਮਜ਼ਬੂਤੀ ਮਿਲੇਗੀ।